ਹੈਲੋ ਜੀ, sat Shree Akal ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ? ਦੇਸ਼ ਦੇ ਸਾਰਿਆਂ ਨੂੰ sat Shree Akal. ਮੈਂ ਕੁਲਵੀਰ ਬੋਪਾਰਾਏ ਤੋਂ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਕੱਲਾ ਵੀਡੀਓ ਦੇਖਣਾ ਜਾਇਓ। ਅੱਜ ਹੈਗਾ ਆ ਸੋਮਵਾਰ, ਦਿਨ ਰੱਖੜੀ ਦਾ। ਤੁਸੀਂ ਟਾਈਟਲ ਤੇ ਥੰਬਨੇਲ ਦੇਖ ਕੇ ਸਮਝ ਹੀ ਗਏ ਹੋਵੋਗੇ ਅੱਜ ਮੈਂ ਕਿਹੜੀ ਗੱਲ ਕਰਨ ਜਾ ਰਹੀ ਹਾਂ। ਇਹ ਮਾਰਨਿੰਗ ਟਾਈਮ ਆ ਤੇ ਆਲੂ ਮੈਂ ਰੱਖ ਲਏ ਉਬਲਣੇ। ਅੱਜ ਪਕਾਉਣੇ ਆ ਆਲੂ ਵਾਲੇ ਪਰੌਂਠੇ। ਤੇ ਦੇਖੋ ਜੀ, ਆਲੂ ਗੰਢਿਆਂ ਵਾਲੇ, ਗੋਭੀ ਵਾਲੇ ਤੇ ਸਿੰਪਲ ਪਰੌਂਠੇ, ਬਹੁਤ ਤਰ੍ਹਾਂ ਦੇ ਪਰੌਂਠੇ ਹੁੰਦੇ ਆ, ਜਿਹੜੇ ਮਰਜ਼ੀ ਬਣਾ ਸਕਦੇ ਹਾਂ ਆਪਾਂ। ਤਾਂ ਅੱਜ ਬਣਾਉਣੇ ਮੈਂ ਆਲੂ ਵਾਲੇ ਪਰੌਂਠੇ। ਤੇ ਤਾਂ ਤੁਹਾਨੂੰ ਪਤਾ ਵੀ ਅੱਜ ਛੁੱਟੀ ਆ ਤੇ ਇਸ ਕਰਕੇ ਵਧੀਆ ਲੱਗਦੇ ਸਵੇਰੇ ਸਵੇਰੇ ਹੈ ਨਾ, ਖਾਧੇ ਜਾਂਦੇ ਆ। ਤੇ ਹੁਣ ਉਬਲ ਗਏ ਆਲੂ ਤੇ ਮੈਂ ਸਵੇਰ ਦੇ ਟਾਈਮ ਦੇ ਰੱਖੇ ਸੀਗੇ ਤੇ ਨਾਲੇ ਘਰ ਦਾ ਕੰਮ ਕਰੀ ਜਾਣ ਡਈ ਸੀਗੀ। ਚਲੋ ਮੈਂ ਕਿਹਾ ਜਦ ਤੱਕ ਉਬਲ ਜਾਣਗੇ ਆਲੂ ਹੈ ਨਾ, ਤੇ ਆਲੂ ਮੇਰੇ ਬਣਦੇ ਪਏ ਆ ਤੇ ਠੰਡੇ ਕਰਕੇ ਮੈਂ ਫਿਰ ਇਹਨਾਂ ਨੂੰ ਛਿੱਲੂੰਗੀ ਤੇ ਛਿੱਲ ਕੇ ਫਿਰ ਤਿਆਰ ਕਰੂੰਗੀ। ਤੇ ਅੱਜ ਸਾਰਿਆਂ ਨੂੰ ਹਾਂਜੀ ਹੈਪੀ ਰੱਖੜੀ ਤੇ ਸਾਰਿਆਂ ਨੂੰ। ਤੇ ਦੇਖੋ, ਜਿਹੜਾ ਮੀਸ਼ੋ ਤੋਂ ਮੰਗਾਇਆ ਸੀ ਮੈਂ ਔਨਲਾਈਨ ਪੈਨ ਦਾਲ ਧੋਣ ਨੂੰ, ਸਬਜ਼ੀ ਧੋਣ ਨੂੰ ਨਾ, ਤੇ ਇੱਥੇ ਮੈਂ ਆਲੂ ਧੋ ਕੇ ਯਾਨੀ ਠੰਡੇ ਪਾਣੀ 'ਚ ਰੱਖ ਲਏ ਸੀਗੇ ਤੇ ਨਾਲ ਛਿੱਲ ਵੀ ਲਏ ਸੀਗੇ। ਤੇ ਫਿਰ ਪਿਆਜ਼ ਤੇ ਹਰੀਆਂ ਮਿਰਚਾਂ, ਤਾਂ ਹੁਣ ਮਿਰਚ ਮਸਾਲਾ ਮੈਂ ਪਾਉਂਗੀ ਤੇ ਜਿੰਨਾ ਕੁ ਮਤਲਬ ਆਪਾਂ ਖਾਂਦੇ ਆ ਨਾ, ਉਸ ਅਕੋਰਡਿੰਗ ਮੈਂ ਪਾਉਂਗੀ। 2 ਚਮਚੇ ਮੈਂ ਪਾ ਲਏ ਲੂਣ ਦੇ ਤੇ ਇੱਕ ਮਸਾਲਾ ਤੇ ਧਨੀਆ ਪਾਊਡਰ ਦਾ ਪਾ ਲਿਆ ਤੇ ਬਹੁਤ ਟੇਸਟੀ ਬਣਦੇ। ਥੋੜ੍ਹੀ ਜਿਹੀ ਮਿਰਚ ਪਾ ਲਈ, ਵੈਸੇ ਹਰੀ ਮਿਰਚ ਮੈਂ ਪਾਈ ਆ ਟੇਸਟ ਅਨੁਸਾਰ ਹੈ ਨਾ ਪਾਈ ਆ। ਤੇ ਹੁਣ ਮੈਂ ਚੰਗੀ ਤਰ੍ਹਾਂ ਸਾਰਾ ਕੁਛ ਮਿਕਸ ਕਰਨਾ ਤਾਂ ਜੋ ਰੀਣ ਵੀ ਨਾ ਆਲੂ 'ਚ ਡਲੀ ਨਾ ਰਹਿ ਜਾਵੇ ਤੇ ਸੋਹਣੇ ਪਰੌਂਠੇ ਬਣਨ, ਇੱਕਦਮ ਬਰੀਕ ਬਣਨ ਹੈ ਨਾ। ਤੇ ਜੇ ਥੋੜ੍ਹੀ ਡਲੀ ਰਹਿ ਜਾਂਦੀ ਹੈ ਤਾਂ ਫਿਰ ਪਰੌਂਠੇ ਜਿਹੜੇ ਆਲੂ ਹੁੰਦੇ ਨਾ ਵਿੱਚ ਪਰੌਂਠਿਆਂ 'ਚੋਂ, ਰੋਟੀ 'ਚੋਂ ਬਾਹਰ ਆ ਜਾਂਦੇ ਆ। ਇਸ ਕਰਕੇ ਵੀ ਚੰਗੀ ਤਰ੍ਹਾਂ ਮੈਸ਼ ਕਰਨਾ ਇਹਨੂੰ ਚਮਚੇ ਦੇ ਨਾਲ, ਤੇ ਮੈਸ਼ਰ ਮੇਰੇ ਤੋਂ ਹੈ ਨਹੀਂ ਸੀਗਾ, ਤੇ ਹੁਣ ਚਮਚੇ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਮੈਂ ਪ੍ਰੈਸ ਕਰੂੰਗੀ ਤਾਂ ਫਿਰ ਪਰੌਂਠੇ ਪਕਾਉਂਗੀ। ਤਾਂ ਬੱਚੇ ਬੜੇ ਕਾਹਲੇ ਪਏ ਆ ਵੀ ਸਾਨੂੰ ਫਟਾਫਟ ਰੋਟੀ ਦੇ ਦਿਓ। ਤੇ ਤੁਹਾਨੂੰ ਪਤਾ ਜਦੋਂ ਛੁੱਟੀ ਹੁੰਦੀ ਹੈ ਨਾ ਤਾਂ ਉਦੋਂ ਬਹੁਤ ਭੁੱਖ ਲੱਗਦੀ ਹੈ, ਸਕੂਲ ਤਾਂ ਨਹੀਂ ਲੱਗਦੀ ਇੰਨੀ ਹੈ ਨਾ। ਤਾਂ ਅੱਜ ਬਣਨਗੇ, ਹਾਂਜੀ, ਟੇਸਟੀ ਟੇਸਟੀ ਪਰੌਂਠੇ ਬਣ ਗਏ ਅੱਜ ਆਲੂ ਗੰਢਿਆਂ ਵਾਲੇ। ਤੇ ਲੈ ਲਿਆ ਪੇੜਾ ਮੈਂ, ਤੇ ਪੇੜਾ ਲਿਆ ਨੋਰਮਲ ਜਿਹਾ, ਤੇ ਉਹਦੇ ਵਿੱਚ ਆਲੂ ਗੰਢੇ ਜਿਹੜੇ ਮੈਂ ਮੈਸ਼ ਕੀਤੇ ਆ ਤੇ ਉਹ ਥੋੜ੍ਹੇ ਜਿਹੇ ਪਾਉਂਗੀ ਹਿਸਾਬ ਜਿਹੇ ਦੇ ਹੈ ਨਾ। ਤੇ ਜਾਣੀ ਜਿਹੜੀ ਸਾਈਡਾਂ ਹੁੰਦੀਆਂ ਇਹਦੀਆਂ, ਐਂ ਜਿੱਦਾਂ ਨਾ ਵਲ ਜਿਹਾ ਵਿੱਚ ਪਾ ਕੇ ਤੇ ਇਸ ਤਰ੍ਹਾਂ ਪੇੜਾ ਬਣਾਉਣਾ ਜਿਹੜਾ ਆਲੂ ਬਾਹਰ ਨਾ ਨਿਕਲਣ ਹੈ ਨਾ, ਤੇ ਜਾਣੀ ਵਿੱਚ ਰਹਿਣ ਤੇ ਪਰੌਂਠਾ ਸੋਹਣਾ ਗੋਲ ਗੋਲ ਜਿਹਾ ਬਣੇ, ਓਕੇ ਜਿਹਾ ਬਣੇ ਹੈ ਨਾ। ਤੇ ਦੇਖੋ ਇੱਦਾਂ ਇੱਕ ਰੋਟੀ 'ਚ ਪਾ ਕੇ ਜਿੱਦਾਂ ਆਲੂ, ਤੇ ਫਿਰ ਪਰੌਂਠਾ ਇੱਕ ਬਣਦਾ। ਵੈਸੇ ਦੋਵਾਂ ਦਾ ਵੀ ਬਣ ਜਾਂਦਾ ਆ, ਤੇ ਮੈਨੂੰ ਪਰ ਇੱਦਾਂ ਸੌਖਾ ਲੱਗਦਾ ਆ ਤੇ ਮੈਂ ਇੱਦਾਂ ਬਣਾਉਂਦੀ ਹੁੰਦੀ ਆ। ਤੇ ਪਰੌਂਠੇ ਵੀ ਦੋ ਤਰ੍ਹਾਂ ਦੇ ਬਣ ਜਾਂਦੇ ਆ ਆਲੂਆਂ ਦੇ, ਤੇ ਇੱਦਾਂ ਵੀ ਸੌਖਾ ਤਰੀਕਾ। ਤਾਂ ਹੁਣ ਮੈਂ ਇਹਨੂੰ ਵੇਲ ਕੇ ਤੇ ਫਿਰ ਮੈਂ ਤਵੇ 'ਤੇ ਪਾਉਂਗੀ।
ਤੇ ਥੋੜ੍ਹਾ ਜਿਹਾ ਮੈਂ ਲਾ ਲਿਆ ਆਟਾ ਇਹਨੂੰ ਵੀ ਨਾਲ ਨਾ ਚੁੰਬੜੇ, ਹੈ ਨਾ। ਹਾਂਜੀ, ਵੇਲ ਕੇ ਇਹਨੂੰ ਮੈਂ ਪਾ ਲਿਆ ਤਵੇ 'ਤੇ। ਤੇ ਦੇਖੋ, ਮੈਨੂੰ ਹੁੰਦਾ ਵੀ ਮੈਂ ਨਾ ਘੇ ਜ਼ਿਆਦਾ ਲਾਵਾਂ, ਹੈ ਨਾ, ਵੀ ਸੋਹਣਾ ਪਰੌਂਠਾ ਨਰਮ ਬਣ ਜਾਂਦਾ ਆ। ਜਦੋਂ ਮੈਂ ਪਿੰਡ ਹੁੰਦੀ ਸੀ, ਮੰਮੀ ਨੇ ਮੈਨੂੰ ਕਹਿਣਾ, ਘੇ ਥੋੜ੍ਹਾ ਲਾ ਅਤੇ ਨਾ ਨਾ ਤੂੰ ਘੇ ਪਾਇਆ ਕਰ। ਦੇਖੋ ਜੀ, ਮੈਂ ਕਿਹਾ ਵਾਹਿਗੁਰੂ ਆਪੇ ਹੀ ਦੇਣਗੇ, ਹੈ ਨਾ, ਅਤੇ ਆਪਾਂ ਖਾਵਾਂਗੇ ਤਾਂ ਆਪੇ, ਜੇ ਖਾਵਾਂਗੇ ਤਾਂ ਰੱਬ ਦਊ ਹੋਰ, ਹੈ ਨਾ, ਜਾਂ ਕਿੱਦਾਂ ਵੀ ਆ। ਇੱਥੇ ਆ ਕੇ ਡਾਕਟਰ ਸਾਹਿਬ ਕਹਿਣਗੇ ਘੇ ਥੋੜ੍ਹਾ ਲਾਇਆ ਕਰ। ਮੇਰੀ ਆਦਤ ਹੁੰਦੀ ਵੀ ਮੈਂ ਨਾ ਜ਼ਿਆਦਾ ਘੇ ਲਾਵਾਂ, ਸੋਹਣਾ ਪਰੌਂਠਾ ਬਣਦਾ, ਨਰਮ ਪਰੌਂਠਾ ਬਣਦਾ ਨਾ। ਅਤੇ ਕਾਹਨੂੰ ਕੰਜੂਸੀਆਂ ਕਰਨੀਆਂ ਖਾਣ ਪੀਣ ਵਿੱਚ, ਹੈ ਨਾ। ਅਤੇ ਖਾਣ ਰੋਟੀ ਬਦਲੇ ਤਾਂ ਆਪਾਂ ਭੱਜੇ ਫਿਰਦੇ ਸਾਰੀ ਦਿਹਾੜੀ ਵੀ ਰੋਟੀ ਖਾਣੀ ਆ ਨਾ। ਅਤੇ ਇਸ ਕਰਕੇ ਰੋਟੀ ਖਾਓ ਸਵਾਦ ਦੀ ਅਤੇ ਵਾਹਿਗੁਰੂ ਆਪੇ ਦਿੰਦਾ ਨਾ। ਜੇ ਉਹਨੇ ਸਾਨੂੰ ਸਾਜਿਆ ਨਾ, ਸਾਨੂੰ ਧਰਤੀ ਲਿਆਂਦਾ ਆ, ਤਾਂ ਦਿੰਦਾ ਵੀ ਉਹੀ ਖਾਣ ਨੂੰ, ਅਤੇ ਉਹਨੂੰ ਫਿਕਰ ਸਾਰਿਆਂ ਦਾ, ਸਾਨੂੰ ਤਾਂ ਆਪੋ ਆਪਣਾ ਆ, ਉਹ ਵਾਹਿਗੁਰੂ ਨੂੰ ਸਾਰਿਆਂ ਦਾ ਫਿਕਰ ਆ। ਅਤੇ ਇਸ ਕਰਕੇ ਦੇਖੋ ਜੀ, ਪਰੌਂਠੇ ਮੈਂ ਹੁਣ ਪਕਾਉਣ ਡਈ। ਪਰੌਂਠੇ ਪਕਾਉਣੇ ਆ ਰਾੜ ਕੇ ਇੱਕਦਮ, ਅਤੇ ਕੱਚੇ ਨਹੀਂ ਰੱਖਣੇ ਹੈਗੇ, ਅਤੇ ਫਿਰ ਬਹੁਤ ਵਧੀਆ ਓਕੇ ਬਣਦੇ ਆ। ਹਾਂਜੀ, ਰੋਟੀ ਪਾਣੀ ਛਕ ਲਿਆ, ਪਰੌਂਠੇ ਖਾ ਲਏ ਦਹੀਂ ਲੱਸੀ ਦੇ ਨਾਲ, ਬਹੁਤ ਵਧੀਆ ਲੱਗਦੇ ਸਵੇਰੇ ਸਵੇਰੇ ਖਾਣੇ, ਹੈ ਨਾ। ਅਤੇ ਰੋਟੀ ਦੀ ਵੀਡੀਓ ਮੈਂ ਨਹੀਂ ਸ਼ੇਅਰ ਕੀਤੀ ਹੈਗੀ, ਹੋਰ ਘਰ ਦੇ ਕੰਮ ਕਾਰ ਨਿਬੇੜ ਕੇ ਅਤੇ ਦੁਪਹਿਰ ਦਾ ਹੋ ਗਿਆ ਟਾਈਮ। ਦੇਖੋ ਜੀ, ਸਭ ਤੋਂ ਪਹਿਲਾਂ ਅੱਜ ਰੱਖੜੀ ਦਾ ਦਿਨ ਆ ਅਤੇ ਰੱਖੜੀ ਦਾ ਤਿਉਹਾਰ ਆ ਭੈਣਾਂ ਭਰਾਵਾਂ ਦਾ, ਹੈ ਨਾ। ਸਾਲ ਬਾਅਦ ਦਿਨ ਆਉਂਦਾ ਆ ਅਤੇ ਸਵੇਰ ਤੋਂ ਹੀ ਬਸ ਗੁਰਬਾਣੀ, ਜਿੱਦਾਂ ਕਹਿ ਲਓ ਵੀ ਤੜਕੇ ਤੋਂ ਹੀ, ਵੈਸੇ ਤਾਂ ਗੁਰਬਾਣੀ ਤੜਕੇ ਸ਼ੁਰੂ ਹੁੰਦੀ ਆ, ਅਤੇ ਅੱਜ ਰੱਖੜੀ ਪੁੰਨਿਆ ਹੋਣ ਕਾਰਨ, ਹੈ ਨਾ, ਅਤੇ ਆਸਾਂ ਜੀ ਦਾ ਪਾਠ ਪੜ੍ਹਿਆ ਗਿਆ ਗੁਰਦੁਆਰਾ ਸਾਹਿਬ, ਗੁਰਬਾਣੀ ਪੜ੍ਹੀ ਗਈ, ਰੌਣਕਾਂ ਲੱਗੀਆਂ ਅੱਜ, ਇਹ ਗੱਲ ਆ। ਅਤੇ ਤੁਹਾਨੂੰ ਪਤਾ ਹੀ ਹੈ ਵੀ ਮੈਂ ਐਤਕੀ ਕਿਉਂ ਨਹੀਂ ਪਿੰਡ ਗਈ ਹੈਗੀ। ਕਿਉਂ? ਜਿਹੜੇ ਮਤਲਬ ਜਾਣਦੇ ਆ, ਜਿਹੜੇ ਨਵੇਂ ਵਿਊਅਰ ਆਏ ਆ ਮੇਰੇ ਚੈਨਲ 'ਤੇ, ਉਹਨਾਂ ਨੂੰ ਨਹੀਂ ਪਤਾ ਹੈਗਾ ਵੀ ਤੁਸੀਂ ਮੇਰੇ ਪਿਛਲੇ ਬਲੌਗ ਦੇਖ ਕੇ ਤੁਹਾਨੂੰ ਪਤਾ ਲੱਗ ਜਾਣਾ ਆ ਵੀ ਡੈਡੀ ਜੀ ਦੀ ਡੈਥ ਹੋ ਗਈ ਸੀ 9 ਮਈ ਨੂੰ, ਅਤੇ 3 ਮਹੀਨੇ ਹੋ ਕੇ ਅਤੇ ਚੌਥਾ ਮਹੀਨਾ ਲੱਗਾ ਉਹਨਾਂ ਨੂੰ, ਹੈ ਨਾ। ਅਤੇ ਇੱਦਾਂ ਚੰਗਾ ਨਹੀਂ ਲੱਗਦਾ ਹੈਗਾ। ਘਰ ਘਰ ਦਾ ਜੀਅ ਚਾਹੇ ਸਿਆਣਾ ਹੋਵੇ, ਚਾਹੇ ਉਹ ਬਜ਼ੁਰਗ ਹੋਵੇ, ਜੀਅ ਤਾਂ ਅਕਸਰ ਜੀਅ ਹੁੰਦਾ ਨਾ ਘਰ ਦਾ। ਅਤੇ ਇਸ ਕਰਕੇ ਨਹੀਂ ਮਨ ਜਿਹਾ ਨਹੀਂ ਕੀਤਾ, ਹੈ ਨਾ। ਅਤੇ ਇਹ ਗੱਲ ਆ। ਅਤੇ ਚਲੋ ਚਾਅ ਤਾਂ ਬਹੁਤ ਹੁੰਦਾ ਹੈ ਨਾ ਜਾਣਾ, ਸਾਲ ਬਾਅਦ ਦਿਨ ਆਉਂਦਾ ਭੈਣ ਭਰਾ ਲਈ ਇਹ। ਸੋ ਇਹ ਗੱਲ ਆ, ਭੈਣਾਂ ਨੂੰ ਵੀ ਬੜਾ ਚਾਅ ਹੁੰਦਾ ਆ ਵੀ ਅਸੀਂ ਜਾਣਾ ਪਿੰਡ ਨੂੰ, ਹੈ ਨਾ। ਜਿੱਦਾਂ ਅਸੀਂ ਕੱਲ੍ਹ ਸ਼ਹਿਰ ਨੂੰ ਗਏ ਤਾਂ ਬਾਜ਼ਾਰ ਭਰਿਆ ਪਿਆ ਰੱਖੜੀਆਂ ਵਾਲੇ ਪਾਸੇ, ਜਿੱਦਾਂ ਕਹਿ ਲਓ ਵੀ ਬਹੁਤ ਰਸ਼, ਅਤੇ ਹੋਟਲਾਂ 'ਚ ਰਸ਼, ਬਾਜ਼ਾਰ 'ਚ ਰਸ਼, ਕੱਪੜਿਆਂ ਵਾਲੀਆਂ ਦੁਕਾਨਾਂ 'ਤੇ ਰਸ਼, ਅਤੇ ਚਾਅ ਹੁੰਦਾ ਨਾ, ਚਲੋ ਤਿਉਹਾਰ ਹੁੰਦਾ ਆ। ਅਤੇ ਬੜਾ ਹੀ ਮਨ 'ਚ ਆਇਆ ਮੇਰੇ ਵੀ ਚਲੋ ਜਿਹੜੀ ਇਹ ਦਿਨ ਰੱਖੜੀ ਦਾ ਆਉਂਦਾ ਨਾ, ਇਹ ਵੀ ਕਿਸੇ ਕਰਮਾਂ ਅਤੇ ਭਾਗਾਂ ਵਾਲੇ ਨੂੰ ਚੰਗਾ ਆਉਂਦਾ, ਨਹੀਂ ਤਾਂ ਹਰੇਕ ਨੂੰ ਨਹੀਂ ਆਉਂਦਾ ਹੈਗਾ। ਅਤੇ ਜਿਨ੍ਹਾਂ ਦੇ ਭਰਾ ਹੈ ਨਹੀਂ ਗੇ ਅਤੇ ਜਾਂ ਜਿਨ੍ਹਾਂ ਦੀਆਂ ਭੈਣਾਂ ਹੈ ਨਹੀਂ ਗੀਆਂ, ਉਹ ਅੱਜ ਦਿਨ ਉਹਨਾਂ ਲਈ ਬਹੁਤ ਮਾੜਾ ਆ, ਹੈ ਨਾ। ਅਤੇ ਕਿਤੇ ਖੁਸ਼ੀਆਂ ਅਤੇ ਕਿਤੇ ਗਮੀਆਂ, ਇਹ ਸਭ ਰੱਬ ਦੇ ਰੰਗ ਆ। ਜਿੱਦਾਂ ਕਹਿੰਦੇ ਨਾ, ਮੁਲਕ ਮਾਈ ਦਾ ਵਸਦਾ ਹੈ, ਕੋਈ ਰੋਂਦਾ ਹੈ, ਕੋਈ ਹੱਸਦਾ ਆ, ਅਤੇ ਉਹ ਹਿਸਾਬ ਆ। ਜਿੱਦੇ ਅੱਜ ਦਿਨ ਅੱਜ ਦੇ ਕਿਤੇ ਖੁਸ਼ੀਆਂ ਅਤੇ ਕਿਤੇ ਗਮੀਆਂ, ਅਤੇ ਇਹ ਹੈਗੇ ਰੱਬ ਦੇ ਰੰਗ ਆ। ਅਤੇ ਜੰਮਣਾ ਮਰਨਾ ਬੰਦੇ ਦੇ ਹੱਥ ਵੱਸ ਨਹੀਂ ਹੈਗਾ, ਜੋ ਵੀ ਹੱਥ ਵੱਸ ਹੈਗਾ ਉਸ ਪਰਮਾਤਮਾ ਦੇ ਆ। ਉਹ ਹੀ ਸ੍ਰਿਸ਼ਟੀ ਦਾ ਮਾਲਕ ਆ ਅਤੇ ਉਹੀ ਸਾਰਾ ਕੁਛ ਕਰਦਾ ਆ, ਇਹ ਗੱਲ ਆ। ਅਤੇ ਨਾਲੇ ਭੈਣਾਂ ਨੂੰ ਨਾ ਰੱਖੜੀ ਦੇ ਤਿਉਹਾਰ 'ਤੇ ਨਿਰਾਸ਼ ਨਾ ਕਰਿਆ ਕਰੋ। ਉਹ ਵੀ ਭੈਣਾਂ ਦਾ ਦਿਲ ਬਹੁਤ ਨਾਜ਼ੁਕ ਹੁੰਦਾ ਹੈ। ਸਿਰਫ ਉਹ ਆਪਣੇ ਭਰਾਵਾਂ ਤੋਂ ਇਹ ਉਮੀਦ ਰੱਖਦੀਆਂ ਬਸ ਵੀ ਸਾਡਾ ਭੈਣ ਭਰਾ ਸਾਡੇ ਨਾਲ ਪਿਆਰ ਕਰਨ ਅਤੇ ਸਾਡਾ ਸਤਿਕਾਰ ਕਰਨ, ਸਾਨੂੰ ਜਦੋਂ ਅਸੀਂ ਆਈਏ ਸਾਨੂੰ ਹੈ ਨਾ ਖਿੜੇ ਮੱਥੇ ਬੁਲਾਉਣ। ਅਤੇ ਭੈਣ ਪੈਸਿਆਂ ਦੀ ਥੋੜ੍ਹੀ ਭੁੱਖੀ ਹੁੰਦੀ ਹੈ, ਸਿਰਫ ਇੱਕ ਪਿਆਰ ਦੀ ਭੁੱਖੀ ਹੁੰਦੀ ਆ। ਸੋ ਇਹ ਗੱਲ ਆ। ਅਤੇ ਇੱਕ ਪਾਸੇ ਭੈਣਾਂ ਜਦੋਂ ਮਨ ਖਰਾਬ ਹੋ ਜਾਂਦਾ ਨਾ, ਫਿਰ ਉਹ ਨਹੀਂ ਰਹਿੰਦਾ, ਕਿਉਂ ਉਹੀ ਉਹਦਾ ਘਰ ਹੁੰਦਾ ਹੈ, ਭੈਣ ਭਰਾ ਸਾਰੇ ਸਾਰਾ ਕੁਛ ਹੋਈ ਜਾਂਦਾ। ਸਿਰਫ ਜਦੋਂ ਇੱਕ ਵਿਆਹੀ ਜਾਂਦੀ ਆ ਥੋੜ੍ਹਾ ਫਰਕ ਪੈ ਜਾਂਦਾ ਆ, ਇਹ ਗੱਲ ਹੁੰਦੀ ਆ। ਅਤੇ ਔਰ ਭੈਣਾਂ ਨੂੰ ਵੀ ਚਾਹੀਦਾ ਆ ਵੀ ਆਪਣੇ ਭਰਾਵਾਂ ਦੇ ਘਰ ਥੋੜ੍ਹੀ ਇੰਟਰਫੇਅਰ ਘੱਟ ਕਰਨ ਨਾ। ਮੇਰੀ ਗੱਲ ਤੈਨੂੰ ਤਾਂ ਬਹੁਤ ਬੁਰੀ ਲੱਗੂਗੀ ਨਾ ਇਹ। ਇੱਦਾਂ ਜੀ ਭਰਾਵਾਂ ਦੇ ਘਰ ਇੰਟਰਫੇਅਰ ਕਰਨਾ ਨਹੀਂ ਚਾਹੀਦਾ ਹੈਗਾ। ਅਤੇ ਹਰੇਕ ਆਪਣੇ ਅੱਜ ਕੱਲ੍ਹ ਘਰ ਨੂੰ ਸਿਆਣਾ ਹੀ ਆ, ਸਾਰੇ ਪੜ੍ਹੇ ਲਿਖੇ ਆ, ਕੋਈ ਅਨਪੜ੍ਹ ਨਹੀਂ ਹੈਗਾ ਜਾਂ ਕਿੱਦਾਂ ਵੀ ਜਾਂ ਕਿਸੇ ਨੂੰ ਪਤਾ ਨਹੀਂ ਲੱਗਦਾ ਹੈਗਾ ਨਾ। ਜਦੋਂ ਆਪਾਂ ਪੇਕੇ ਜਾਂਦੇ ਨਾ, ਆਪਾਂ ਇੰਟਰਫੇਅਰ ਕਰਦੇ, ਉਦੋਂ ਗੱਲ ਖਰਾਬ ਹੁੰਦੀ ਹੈ। ਕੁੜੀ ਨੂੰ ਆਪਣੇ ਪੇਕੇ ਘਰ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਸੋ ਇਹ ਗੱਲ ਆ। ਅਤੇ ਆਪਣੇ ਘਰ ਤੱਕ ਬਸ ਰਹੋ ਅਤੇ ਕਿਸੇ ਦੇ ਘਰ 'ਚ ਇੰਟਰਫੇਅਰ ਨਾ ਕਰੋ, ਤਾਂ ਵੀ ਗੱਲ ਖਰਾਬ ਹੋ ਜਾਂਦੀ ਹੈ ਨਾ ਕੁੜੀਆਂ ਦੀ। ਅਤੇ ਜੋ ਘਰ ਦੇ ਘਰ ਦੇ ਹੁੰਦੇ ਆ ਅਤੇ ਜੋ ਗੱਲ ਕਹੀ ਆ ਉਹ ਫਿਰ ਕੌੜੀ ਲੱਗਦੀ ਆ, ਇਹ ਗੱਲ ਹੋ ਜਾਂਦੀ ਆ। ਅਤੇ ਇਹ ਭੈਣ ਭਰਾ ਦਿਨ ਬਹੁਤ ਹੀ ਵਧੀਆ ਹੁੰਦਾ। ਰੱਖੜੀ ਦਾ ਇਹ ਮਤਲਬ ਨਹੀਂ ਹੁੰਦਾ ਭਰਾ ਦੇ ਰੱਖੜੀ ਬੰਨ੍ਹ ਦਿੱਤੀ। ਭਰਾ ਦਾ ਮਤਲਬ ਹੁੰਦਾ ਵੀ ਭੈਣ ਦੀ ਰਕਸ਼ਾ ਕਰੇ, ਭੈਣ ਦਾ ਖਿਆਲ ਰੱਖੇ, ਹੈ ਨਾ, ਉਹਨੂੰ ਚੰਗੇ ਮਾੜੇ ਕੰਮ 'ਚ ਸਾਥ ਦੇਵੇ ਉਹਦਾ। ਇਹ ਭਰਾ ਦੇ ਫਰਜ਼ ਹੁੰਦੇ ਆ। ਸੋ ਇਹ ਗੱਲ ਹੈ, ਅੱਜ ਕੱਲ੍ਹ ਰਿਸ਼ਤੇ ਕਹਿ ਲਓ ਖਤਮ ਹੁੰਦੇ ਜਾਂਦੇ, ਕਈ ਜੀਂਦੇ ਭੈਣ ਭਰਾ ਨਹੀਂ ਮਿਲਦੇ ਦੂਜੇ ਨੂੰ। ਉਹ ਵੀ ਤਾਂ ਇੱਕ ਜਿੱਦਾਂ ਕਹਿ ਲਓ ਵੀ ਕੋਈ ਸਮਾਂ ਹੀ ਚੱਲਦਾ ਨਾ, ਵੀ ਜੀਂਦੇ ਜੀ ਛੱਡ ਦਿੰਦੇ ਆ, ਵੀ ਬੋਲਣਾ ਬੁਲਾਉਣਾ ਖਤਮ, ਹੈ ਨਾ। ਇਹ ਗੱਲ ਹੋਈ। ਚਲੋ ਨਿੱਕੀਆਂ ਮੋਟੀਆਂ ਗੱਲਾਂ ਤਾਂ ਭੈਣ ਭਰਾਵਾਂ 'ਚ ਹੁੰਦੀਆਂ ਰਹਿੰਦੀਆਂ ਨਾ, ਇਹਦਾ ਮਤਲਬ ਇਹ ਥੋੜ੍ਹਾ ਕਿ ਆਪਾਂ ਸਾਰੀ ਉਮਰ ਛੱਡ ਦਈਦਾ ਆ। ਅਤੇ ਇਸ ਕਰਕੇ ਜਿਹੜੇ ਨਿੱਕੇ ਮੋਟੇ ਆਪਣੇ ਗਿਲੇ ਸ਼ਿਕਵੇ ਆਪਾਂ ਨੂੰ ਉਹ ਸੋਲਵ ਕਰ ਲੈਣੇ ਚਾਹੀਦੇ ਆ। ਦੇਖੋ, ਇਹ ਦੁਨੀਆ 'ਤੇ ਇੱਕ ਵਾਰੀ ਆਉਣਾ, ਕਿਹੜਾ ਵਾਰ ਵਾਰ ਆਉਣਾ, ਹੈ ਨਾ। ਜਾਂ ਅਸੀਂ ਇਸ ਘਰ ਵਿੱਚ ਮੁੜ ਕੇ ਫੇਰ ਜੰਮਣਾ ਆ, ਹੈ ਨਾ। ਅਤੇ ਇਸ ਕਰਕੇ ਆਪਾਂ ਨੂੰ ਕੋਠੀਆਂ, ਗੱਡੀਆਂ, ਕਾਰਾਂ ਦਾ ਮਾਣ ਨਹੀਂ ਕਰਨਾ ਚਾਹੀਦਾ। ਉਸ ਪਰਮਾਤਮਾ ਕੋਲ ਡਰ ਕੇ ਰਹਿਣਾ ਚਾਹੀਦਾ ਆ, ਡਰ ਕੇ ਰਹਿਣਾ ਚਾਹੀਦਾ। ਪਤਾ ਨਹੀਂ ਉਹ ਕਿਹੜੀ ਗੱਲੀਂ ਰਾਜੀ ਆ, ਇਹ ਗੱਲ ਆ। ਅਤੇ ਦੇਖੋ ਜੀ, ਕਈਆਂ ਦੇ ਇੱਦਾਂ ਮੈਂ ਦੇਖੇ ਮੌਕੇ ਵੀ ਰੱਖੜੀ ਆਉਣ ਤੋਂ ਪਹਿਲਾਂ ਭਰਾਵਾਂ ਦੀ ਡੈਥ ਹੋ ਜਾਂਦੀ ਆ, ਅਤੇ ਉਸ ਭੈਣਾਂ ਦਾ ਕੀ ਜੀਣਾ ਅਤੇ ਉਸ ਮਾਂ ਪਿਓ ਦਾ ਲੱਕ ਟੁੱਟਣ ਵਾਲੀ ਗੱਲ ਹੋ ਜਾਂਦੀ ਹੈ ਨਾ। ਇਹ ਗੱਲ ਹੋ ਜਾਂਦੀ, ਬੜਾ ਦੁੱਖ ਹੁੰਦਾ ਜਦੋਂ ਇੱਦਾਂ ਦਾ ਕੋਈ ਚਾਂਸ ਦੇਖੀਦਾ ਆ, ਹੈ ਨਾ। ਅਤੇ ਬਹੁਤ ਦਿਲ ਨੂੰ ਦੁੱਖ ਹੁੰਦਾ ਆ ਵੀ ਇੱਦਾਂ ਰੱਬ ਕਰੇ ਨਾ ਕਿਸੇ ਦੇ ਨਾਲ, ਹੈ ਨਾ। ਵੀ ਇਹ ਭੈਣ ਨੂੰ ਆਸ ਹੁੰਦੀ ਹੈ ਸਾਲ ਬਾਅਦ ਤੇ ਇਹ ਗੱਲ ਹੋ ਜਾਂਦੀ ਹੈ, ਇੱਕ ਪੇਕੇ ਜਾਣਾ, ਇੱਕ ਦੂਜਾ ਰੱਖੜੀ ਦਾ ਤਿਉਹਾਰ, ਡਬਲ ਡਬਲ ਹੋ ਜਾਂਦਾ ਹੈ ਨਾ। ਚਾਅ ਹੀ ਬਹੁਤ ਹੁੰਦਾ ਜਦੋਂ ਪੇਕੇ ਜਾਣਾ ਆ, ਇਹ ਗੱਲ ਹੋ ਜਾਂਦੀ ਆ। ਤੇ ਇਸ ਕਰਕੇ ਮੈਂ ਐਤਕੀਂ ਨਹੀਂ ਪੇਕੇ ਗਈ ਆਪਣੇ, ਹੈ ਨਾ, ਤੇ ਚੰਗਾ ਨਹੀਂ ਲੱਗਦਾ ਹੈਗਾ ਜਾਣਾ। ਤੇ ਚਲੋ ਖੈਰ, ਵਾਹਿਗੁਰੂ ਸੁੱਖ ਰੱਖੇ, ਅਗਲੇ ਸਾਲ ਜਾਵਾਂਗੇ, ਹੈ ਨਾ, ਤੇ ਰੱਖੜੀ ਬੰਨਾਂਗੇ ਆਪਣੇ ਭਰਾਵਾਂ ਦੇ। ਤੇ ਭੈਣਾਂ ਤਾਂ ਜਿੱਦਾਂ ਕਹਿ ਲਓ ਮਾਪਿਆਂ ਲਈ ਸਦਾ ਹੀ ਸੁੱਖ ਮੰਗਦੀਆਂ ਨਾ, ਸਾਡੇ ਪੇਕਿਆਂ ਵੱਲੋਂ ਠੰਡੀ ਹਵਾ ਆਵੇ, ਹੈ ਨਾ, ਤੇ ਭਰਾਵਾਂ ਦੀ ਲੰਬੀ ਉਮਰ ਹੋਵੇ, ਇਹ ਮੰਗਦੀਆਂ ਭੈਣਾਂ ਤਾਂ ਸਦਾ ਹੀ ਸੁੱਖ ਮੰਗਦੀਆਂ। ਕਦੀ ਭੈਣਾਂ ਆਪਣੇ ਮਾਪਿਆਂ ਦਾ ਬੁਰਾ ਨਹੀਂ ਕਰਦੀਆਂ ਤੇ ਨਾ ਕਰ ਸਕਦੀਆਂ ਹੁੰਦੀਆਂ। ਸੋ ਇਹ ਗੱਲ ਆ। ਤੇ ਅੱਜ ਤਾਂ ਖੁਸ਼ੀਆਂ ਤੇ ਕਿਤੇ ਗਮੀਆਂ ਆ। ਇਹ ਜਿਹੜੇ ਦਿਨ ਆ ਉਹ ਵੀ ਭਾਗਾਂ ਨਾਲ ਹੀ ਆਉਂਦੇ ਆ। ਤੇ ਰੱਬ ਸਭ ਨੂੰ ਇਹ ਦਿਨ ਖੁਸ਼ੀ ਦਾ ਨਸੀਬ ਕਰਾਵੇ, ਟਾਈਮ ਦੇਵੇ ਵਾਹਿਗੁਰੂ, ਹਨਾ, ਵੀ ਹਰੇਕ ਨੂੰ ਚਾਅ ਹੁੰਦਾ ਆ, ਭਰਾਵਾਂ ਨੂੰ ਵੀ ਚਾਅ ਹੁੰਦਾ ਵੀ ਸਾਡੀਆਂ ਭੈਣਾਂ ਨੇ ਆਉਣਾ, ਹਨਾ, ਤੇ ਭੈਣਾਂ ਨੂੰ ਵੀ ਚਾਅ ਹੁੰਦਾ ਵੀ ਅਸੀਂ ਪੇਕੀ ਜਾਣਾ, ਹਨਾ, ਵੀ ਇੱਕ ਬਹੁਤ ਵਧੀਆ ਜਿੱਦਾਂ ਕਹਿ ਲਓ ਵੀ ਬਹੁਤ ਸੋਹਣੀ ਫੀਲਿੰਗ ਜਿਹੀ ਹੁੰਦੀ ਹੈ ਨਾ, ਫੀਲ ਹੁੰਦਾ ਆਪਣੇ ਆਪ ਨੂੰ ਵੀ ਮੌਕਾ ਬਹੁਤ ਵਧੀਆ ਸੋਹਣਾ ਫੀਲ ਹੁੰਦਾ ਆ। ਇਹ ਗੱਲ ਆ। ਤੇ ਆ ਜਿਹੜੀ ਵੀਡੀਓ ਮੈਂ ਬਣਾਉਣੀ ਹੁੰਦੀ ਹੈ, ਮੈਂ ਜ਼ਿਆਦਾਤਰ ਮੇਰਾ ਨਾ ਕਿਚਨ 'ਚ ਲੰਘ ਜਾਂਦਾ, ਫਿਰ ਮੈਂ ਇੱਥੇ ਵੀਡੀਓ ਬਣਾ ਲੈਂਦੀ ਹੁੰਦੀ ਹਾਂ। ਉੱਧਰ ਫਿਰ ਬੱਚੇ ਫਿਰ ਟੀਵੀ ਦੀ ਆਵਾਜ਼ ਆਉਂਦੀ ਆ, ਫਿਰ ਉਹ ਵਿੱਚ ਨਹੀਂ ਚੰਗਾ ਲੱਗਦਾ ਹੈਗਾ। ਤੇ ਇਹ ਗੱਲ ਆ। ਤੇ ਮੈਂ ਪਿਛਲੇ ਦਿਨਾਂ 'ਚ ਵੀਡੀਓ ਪਾਈ ਸੀਗੀ ਛਾਈਆਂ ਨੂੰ ਜਿੱਦਾਂ ਮਤਲਬ ਸਾਫ਼ ਕਰਨ ਦਾ, ਫੇਸ ਸਾਫ਼ ਕਰਨ ਦੀ ਪਾਈ ਸੀਗੀ। ਛਾਈਆਂ ਜਦੋਂ ਬਹੁਤ ਹੁੰਦੀਆਂ, ਮੂੰਹ ਕਾਲਾ ਹੋ ਜਾਂਦਾ ਨਾ ਛਾਈਆਂ ਦੇ ਨਾਲ। ਤੇ ਮੈਨੂੰ ਤਾਂ ਉਸ ਚੀਜ਼ ਨਾਲ ਬਹੁਤ ਫਰਕ ਪਿਆ, ਬਹੁਤ ਵਧੀਆ, ਜਾਣੀ ਅੱਗੇ ਨਾਲੋਂ ਚੇਂਜ ਹੋ ਗਿਆ। ਤੇ ਪਹਿਲਾਂ ਵੀ ਮੇਰਾ ਮੂੰਹ ਕਾਲਾ ਹੋ ਗਿਆ ਸੀਗਾ ਤੇ ਛਾਈਆਂ ਕਰਕੇ। ਤੇ ਉਹ ਵੀਡੀਓ ਪਾਈ, ਉਸ ਵੀਡੀਓ ਨੂੰ ਬਹੁਤ ਦਿੱਤਾ ਪਿਆਰ ਸਾਰਿਆਂ ਨੇ। ਤੇ ਇੱਕ ਭੈਣ ਜੀ ਕਹਿੰਦੀ, ਉਹਨਾਂ ਕਮੈਂਟ ਆਇਆ, ਕਹਿੰਦੇ ਵੀ ਬਹੁਤ ਵਧੀਆ, ਵੀ ਮੈਂ ਇਹ ਆਈਡੀਆ ਟਰਾਈ ਕੀਤਾ ਤੇ ਮੈਨੂੰ ਇਸ ਆਈਡੀਆ ਨਾਲ ਬਹੁਤ ਜ਼ਿਆਦਾ ਫਾਇਦਾ ਹੋਇਆ। ਤੇ ਵਧੀਆ ਗੱਲ ਆ। ਤੇ ਆਪਾਂ ਨੂੰ ਇੱਦਾਂ ਦੇ ਤਰੀਕੇ ਵਰਤਣੇ ਚਾਹੀਦੇ, ਘਰੇਲੂ ਨੁਸਖੇ, ਹੈ ਨਾ। ਤੇ ਜਿਹੜਾ ਆਪਾਂ ਇੰਨੀਆਂ ਦਵਾਈਆਂ ਖਾਂਦੇ ਹਾਂ, ਆਪਾਂ ਨੂੰ ਕੋਈ ਅਸਰ ਨਹੀਂ ਹੁੰਦਾ, ਇੰਨੀਆਂ ਮਹਿੰਗੀਆਂ ਮਹਿੰਗੀਆਂ ਖਾਂਦੇ ਹਾਂ। ਤੇ ਕਈ ਵਾਰ ਜਿੱਦਾਂ ਕਹਿੰਦੇ ਹੁੰਦੇ ਆ ਵੀ ਇੰਨੇ ਪੈਸੇ ਲਾ ਕੇ ਨਹੀਂ ਆਰਾਮ ਆਉਂਦਾ, ਤੇ ਕਈ ਵਾਰ ਆਪਾਂ ਨੂੰ ਸਾਰੀ ਚੁਟਕੀ ਤੋਂ ਆਰਾਮ ਆ ਜਾਂਦਾ ਆ, ਤੇ ਉਹ ਹਿਸਾਬ ਹੋ ਜਾਂਦਾ ਆ। ਤੇ ਤੁਸੀਂ ਉਸ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਤੇ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈਗੀ ਆ ਤੇ ਉਹ ਉਸ ਚੀਜ਼ ਨੂੰ ਜ਼ਰੂਰ ਵਰਤਣ ਤੇ ਪਤਾ ਲੱਗ ਜੂਗਾ। ਤੇ ਇੱਕਦਮ ਘਰੇਲੂ ਨੁਸਖਾ ਹੈ। ਸਹੀ ਗੱਲ ਆ। ਤੇ ਆਪਾਂ ਨੂੰ ਇੱਦਾਂ ਘਰੇਲੂ ਨੁਸਖੇ ਵਰਤਣੇ ਚਾਹੀਦੇ ਆ ਤੇ ਉਹਨਾਂ ਬਹੁਤ ਫਰਕ ਪੈਂਦਾ ਆ ਨਾ, ਜਾਂ ਕਿੱਦਾਂ ਵੀ ਆ। ਤੇ ਪੈਸੇ ਲਾ ਕੇ ਓਨਾ ਨਹੀਂ ਫਰਕ ਪੈਂਦਾ ਜਿੰਨਾ ਆਪਾਂ ਜਿੱਦਾਂ ਕਹਿ ਲਓ ਵੀ ਆਪਣੇ ਘਰ ਵਿੱਚ ਰਸੋਈ ਚੀਜ਼ਾਂ ਪਈਆਂ ਹੁੰਦੀਆਂ ਆ ਤੇ ਉਹੀ ਆਪਾਂ ਇਸਤੇਮਾਲ ਕਰਦੇ ਹਾਂ ਤੇ ਉਹਨਾਂ ਨਾਲ ਆਪਾਂ ਨੂੰ ਕਾਫੀ ਫਰਕ ਪੈ ਜਾਂਦਾ ਆ। ਸੋ ਇਹ ਗੱਲ ਆ। ਤੇ ਬਾਹਰ ਪਤਾ ਨਹੀਂ ਕੌਣ ਆਇਆ।
ਤੇ ਤੁਹਾਡੇ ਲਈ ਨਵੀਂ ਤੋਂ ਨਵੀਆਂ ਵੀਡੀਓ ਲੈ ਕੇ ਆਉਂਗੀ ਮੈਂ ਇਦਾਂ ਘਰੇਲੂ ਨੁਸਖਿਆਂ ਵਾਲੀਆਂ। ਬਸ ਤੁਸੀਂ ਮੇਰੇ ਚੈਨਲ ਨੂੰ ਇੱਦਾਂ ਹੀ ਪਿਆਰ ਕਰਦੇ ਰਹਿਣਾ ਤੇ ਬਸ ਇੱਦਾਂ ਹੀ ਮੇਰੇ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤਾਂ ਜੋ ਸਾਨੂੰ ਤੁਹਾਨੂੰ ਬਾਏ ਕਰ ਕਰਕੇ ਨਾ ਬਾਏ ਕਰ। ਉਹ ਇਹ ਨਹੀਂ ਕਹਿੰਦਾ ਪੁੱਤ, ਵੀਰ ਕਹੀਦਾ ਹੁੰਦਾ ਆ। ਵੀਰੇ ਚੀਜੀ ਦੇ ਦੇ।
ਖਾਂ ਗਾਇਨ
ਚੱਲ ਦੇ ਦੇ, ਕੋਈ ਨਹੀਂ ਦੇ ਦੇ। ਨਾਲੇ ਉਹਦੇ ਔਰ ਚੀਜੀ ਦੇ ਦੇ ਸਾਰਿਆਂ ਨੂੰ ਕਿ ਅੱਜ ਰੱਖੜੀ ਹੈ ਤੇ ਚੀਜੀ ਖਾ ਲਓ ਸਾਰੇ ਜਾਣੇ। ਉਹ ਸਿੱਟ ਦੋ ਦਾਣੇ ਥੱਲੇ। ਲਿਆ ਨਾਨੇ, ਦੇ ਮੈਨੂੰ।
ਸਾਫ ਕੋ ਸਾਫ ਸਾਫ।
ਚੱਲ ਨਾਨੇ, ਕਹਿ ਸਾਰਿਆਂ ਨੂੰ ਕਿ ਹੈਪੀ ਰੱਖੜੀ, ਹੈਪੀ ਰੱਖੜੀ। ਇਹ ਰੀਤ ਸਾਡੀ ਨਾ ਮਨ ਤੇ ਹਰ ਸਾਲ ਰੱਖੜੀ ਬੰਨ੍ਹਦੀ ਹੁੰਦੀ ਜੋ ਗਰਲਾਲ ਹੋਣਾ ਦੇ। ਚਲੋ ਐਤਕੀ ਚਲੋ ਮਿਸ ਹੋ ਗਿਆ ਤੇ ਨਹੀਂ ਬੰਨੀ ਨਾ ਰੱਖੜੀ, ਤਾਂ ਅਗਲੇ ਸਾਲ ਰੱਬ ਸੁੱਖ ਰੱਖੇ ਤੇ ਜ਼ਰੂਰ ਬੰਨਾਂਗੇ ਹਨਾ। ਤੇ ਬਹੁਤ ਸਾਡੀਆਂ ਨਾ ਪਿਆਰੀਆਂ ਪਿਆਰੀਆਂ ਦੋਹਤੀਆਂ ਇਹ, ਤੇ ਸਾਡੇ ਚ ਛੋਟੀ ਹੁੰਦੀ ਰਹਿੰਦੀ ਆ ਇਹ, ਹਨਾ? ਹਨਾ ਦੀਤਾ? ਬਾਏ ਕਰਦੇ ਵੀ ਸਾਰਿਆਂ ਨੂੰ, ਦੇਖਣ ਡਏ ਸਾਰੇ ਜਾਣੇ। ਕਹਿੰਦੇ ਜੀ ਸਾਨੂੰ ਬਾਏ ਨਹੀਂ ਕਰਦੀ ਹੈਗੀ। ਬਾਏ, ਫਲਾਈਂਗ ਕਿਸ ਕਰਦੇ ਸਾਰਿਆਂ ਨੂੰ। ਫਲਾਈਂਗ ਕਿਸ ਕਰ। ਹੁਣ ਖਾਣ ਵੱਲ ਧਿਆਨ ਹੈ ਨਾ, ਖਾਣ ਵੱਲ ਜ਼ਿਆਦਾ ਧਿਆਨ ਆ। ਅੰਦਰ ਜਾਣਾ, ਇੱਥੇ ਗਰਮੀ ਲੱਗਦੀ ਆ, ਪੱਖੀ ਬੰਦ ਕੀਤੀ ਨਾਲ ਫੜ। ਨਾਲ ਲੈ ਜਾ ਮੈਂ ਵੀਡੀਓ। ਸਾਡੀਆਂ ਪਿਆਰੀਆਂ ਦੋਹਤੀਆਂ ਇਹ, ਤੇ ਇਹਨੂੰ ਕੋਈ ਮਾਲੂਮ ਨਹੀਂ ਹੈਗਾ, ਛੋਟੀ ਹੁੰਦੀ ਸਾਡੇ ਕੋਲ ਰਹੀ ਆ ਇਹ। ਤੁਸੀਂ ਇਹਦੇ ਅਕਸਰ ਬਲੌਗ ਦੇਖਦੇ ਰਹਿੰਦੇ ਆ ਨਾ, ਤੇ ਪਿਛਲੇ ਪੁਰਾਣੇ ਪੁਰਾਣੇ ਜਿਹੜੇ ਬਲੌਗ ਆ ਨਾ, ਦੇਖੋ ਜਿਹੜਾ ਬੱਚਾ ਹਨਾ ਨਾਲ ਰਹਿੰਦਾ ਹੋਵੇ ਤੇ ਉਹ ਜਿੱਦਾਂ ਕਹ ਲਓ ਆਪਣੇ ਇੱਕ ਰੂਹ ਦਾ ਰਿਸ਼ਤਾ ਹੋ ਜਾਂਦਾ ਉਸ ਦੇ ਨਾਲ ਹਨਾ। ਤੇ ਸਾਡੇ ਨਾਲ ਬਹੁਤ ਜ਼ਿਆਦਾ ਇਹਦਾ ਹੈਗਾ ਆ। ਅੱਜ ਦੇ ਬਲੌਗ ਦਾ ਕਰਦੇ ਇੱਥੇ ਐਂਡ। ਤੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਅਗਾਂਹ ਸ਼ੇਅਰ ਕਰਦਿਆ ਕਰੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੈਪੀ ਰੱਖੜੀ ਭੈਣ ਭਰਾਵਾਂ ਸਾਰਿਆਂ ਨੂੰ ਹਨਾ, ਜਿਨ੍ਹਾਂ ਲਈ ਇਹ ਤਿਉਹਾਰ ਆਇਆ। ਤੇ ਵਧੀਆ, ਓਕੇ ਬਾਏ ਸਾਰਿਆਂ ਨੂੰ।